ਤੁਸੀਂ ਵੇਖ ਰਹੇ ਹੋ ChaHankata TV News.
ਲਾ ਦਿਓ, ਰਿਕਾਰਡ ਤਾਂ ਕੀਤਾ ਨਹੀਂ।
Kisan Ekta ਜਿੰਦਾਬਾਦ! Kisan Ekta ਜਿੰਦਾਬਾਦ!
ਮੋਦੀ ਸਰਕਾਰ
ਮੋਦੀ ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ!
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੀਆਂ ਤੁਸੀਂ ਤਖਤੀਆਂ ਲੈ ਕੇ ਖੜੇ ਹੋ, ਸਪੈਸ਼ਲ ਤੌਰ ਤੇ ਤੁਸੀਂ ਆਏ ਆ, ਮਹਿਲਾ ਸਾਰੇ ਆਏ ਹੋਏ ਨੇ। ਮੇਰਾ ਕਹਿਣਾ ਇਹੀ ਹੈ ਵੀ ਅੱਜ ਡੋਰ ਤੋਂ ਟੋਲ ਪਲਾਜ਼ਾ ਦੇ ਉੱਤੇ ਇੰਨੀ ਠੰਡ ਪੈ ਰਹੀ ਆ, ਉਸ ਦੇ ਬਾਵਜੂਦ ਵੀ ਤੁਹਾਡਾ ਸੰਘਰਸ਼ ਤੇਜ਼ ਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਹਨਾਂ ਨੂੰ ਸੰਘਰਸ਼ ਤਾਂ ਸਾਡਾ ਇੱਦਾਂ ਹੀ ਤੇਜ਼ ਰਹੂਗਾ। ਸਾਡੇ ਦਸਵੇਂ ਪਿਤਾ ਜੀ ਨੇ ਸਾਰਾ ਆਪਣਾ ਸਰਬੰਸ ਵਾਰ ਦਿੱਤਾ, ਅਸੀਂ ਵੀ ਉਹਨਾਂ ਦੇ ਹੀ ਬੱਚੇ ਆ ਤੇ ਅਸੀਂ ਵੀ ਕੁਰਬਾਨੀਆਂ ਦੇਣ ਨੂੰ ਤਿਆਰ ਆ। ਜੇ ਇਹ ਜਿੱਦਾਂ ਹੁਣ ਸਾਨੂੰ ਇਹ ਕਹਿੰਦਾ ਵੀ ਇਹ ਅਨਪੜ੍ਹ, ਇਹ ਸਾਡਾ ਹੀ ਅੰਨ ਖਾ ਕੇ ਇਹ ਸਾਨੂੰ ਅਨਪੜ੍ਹ ਦੱਸ ਰਹੇ ਆ। ਤੇ ਇਹਨਾਂ ਨੂੰ ਇਹ ਸੋਚ ਲੈਣਾ ਕਿ ਅਸੀਂ ਕਮਾਉਂਦੇ ਆ, ਤੁਸੀਂ ਖਾਂਦੇ ਆ। ਇਹਨਾਂ ਦੀ ਜਿਹੜੀ ਸੋਚ ਆ ਬਹੁਤ ਗਲਤ ਆ। ਇਹਨਾਂ ਨੂੰ ਇਦਾਂ ਦੀਆਂ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ ਤੇ ਇਹੀ ਸਾਡਾ ਕਹਿਣਾ ਹੈ ਇਹਨਾਂ ਨੂੰ।
ਤਕੀਸ਼ਨ ਸੂਦ ਜਿਹੜਾ ਆ ਭਾਜਪਾ ਦਾ ਮੰਤਰੀ ਆ, ਉਹਨੇ ਕਿਹਾ ਵੀ ਇਹ ਜਿਹੜੇ ਸਿੱਧੇ ਤੌਰ ਤੇ ਜਿਹੜੇ ਕਿਸਾਨ ਆ ਇਹ ਉੱਥੇ ਬੈਠੇ ਆ ਵੀ ਇਹ ਕਰਦੇ ਪਏ ਆ, ਪਿਕਨਿਕ ਕਰਦੇ ਪਏ ਆ, ਉਹਦੇ ਬਾਰੇ ਕੀ ਕਹੋਗੇ?
ਹਾਂਜੀ,
ਪਿਕਨਿਕ ਮਨਾ ਰਹੇ ਆ ਉੱਥੇ, ਇਹਨਾਂ ਦਾ ਕੋਈ ਸੰਘਰਸ਼ ਨਹੀਂ ਹੈਗਾ।
ਅਸੀਂ ਇਹਨਾਂ ਅਸੀਂ ਤਾਂ ਸੰਘਰਸ਼ ਹੀ ਕਰਨ ਗਏ ਆ, ਅਸੀਂ ਆਪਣੇ ਹੱਕਾਂ ਨੂੰ ਲੈਣ ਗਏ ਆ। ਇਹਨਾਂ ਨੂੰ ਪਿਕਨਿਕ ਦੱਸਦੀ ਆ, ਇਹ ਵੀ ਆ ਜਾਣ, ਇਹ ਵੀ ਆ ਕੇ ਦੇਖਣ ਕਿੱਦਾਂ ਪਿਕਨਿਕ ਮਨਾਈ ਜਾਂਦੀ ਆ। ਆਪਣੇ ਘਰ-ਬਾਰ ਛੱਡ ਕੇ ਅਸੀਂ ਇੰਨੀ ਠੰਡ ਦੇ ਵਿੱਚ ਸੜਕਾਂ ਤੇ ਸਾਡੇ ਅਸੀਂ ਰੁਲ ਰਹੇ ਆ। ਇਹਨਾਂ ਨੂੰ ਅਸੀਂ ਇਹੀ ਸੱਦਾ ਦਿੰਦੇ, ਆਓ ਤੁਸੀਂ ਵੀ ਆਓ, ਵੀ ਆ ਕੇ ਇੱਥੇ ਸਾਡੇ ਨਾਲ ਪਿਕਨਿਕ ਮਨਾਓ।
ਜਿਹੜੇ ਅੱਜ ਕਿਸਾਨ ਸੰਘਰਸ਼ ਵਿੱਚ ਸ਼ਾਮਲ ਨੇ ਤੇ ਘਰੋਂ ਬੇਘਰ ਹੋ ਗਏ ਆ, ਤੁਹਾਨੂੰ ਵੀ ਪਤਾ ਵੀ ਅੱਜ ਕਿਸੇ ਦਾ ਦਿਲ ਤਾਂ ਕਰਦਾ ਨਹੀਂ ਘਰੋਂ ਬੇਘਰ ਹੋਣ ਨੂੰ।
ਹਾਂਜੀ।
ਅੱਜ ਆਪਣੇ ਹੱਕਾਂ ਦੀ ਲੜਾਈ ਆ, ਨਵੇਂ ਸਾਲ ਦੇ ਵਿੱਚ ਆਪਾਂ ਜਾ ਰਹੇ ਆ, ਬਹੁਤ ਜਲਦੀ ਜਾਵਾਂਗੇ ਇੱਕ ਅੱਧੇ ਦਿਨ ਦੇ ਵਿੱਚ। ਪਰ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਅੱਜ ਕੀ ਤੁਸੀਂ ਇਹ ਜਿਹੜੀ ਜੰਗ ਆ ਜਿੱਤੋਗੇ ਜੀ?
ਹਾਂਜੀ, ਅਸੀਂ ਇਹ ਜੰਗ ਜ਼ਰੂਰ ਜਿੱਤਾਂਗੇ। ਅਸੀਂ ਇਹ ਆਪਣਾ ਮਨ ਬਣਾ ਲਿਆ ਆ, ਅਸੀਂ ਆਪਣੇ ਮਨ ਨੂੰ ਬਣਾ ਕੇ ਅਸੀਂ ਇਹ ਦਿੱਲੀ ਵਿੱਚ ਬੈਠੇ ਆ, ਇਸੇ ਕਰਕੇ ਹੀ ਬੈਠੇ ਆ ਵੀ ਅਸੀਂ ਇਸ ਜੰਗ ਨੂੰ ਜ਼ਰੂਰ ਜਿੱਤਾਂਗੇ। ਅਸੀਂ ਇਹਨਾਂ ਦੇ ਕਾਲੇ ਕਾਨੂੰਨ ਜ਼ਰੂਰ ਵਾਪਸ ਕਰਾਵਾਂਗੇ।
ਜਿੱਦਾਂ ਕਿ ਪਹਿਲੀ ਪਾਤਸ਼ਾਹੀ ਨੇ ਕਿਹਾ ਵਾ, ਹੱਕ ਪਰਾਇਆ ਨਾਨਕਾ ਉਹ ਉਸ ਸੂਅਰ ਉਸ ਗਾਏ, ਉਸ ਬਾਰੇ ਵੀ ਤੁਸੀਂ ਕਹਿਣਾ ਵਾ ਕਿ ਤੁਹਾਡੇ ਹੱਕਾਂ ਦੀ ਰਾਖੀ ਕੀਤੀ ਜਾਊਗੀ ਕਿ ਇਹ ਸਿੱਧੇ ਤੌਰ ਤੇ ਘਾਣ ਕਰਦੇ ਪਏ ਤੁਹਾਡੇ ਹੱਕਾਂ ਦਾ?
ਇਹ ਸਾਡੇ ਹੱਕ ਹੈ ਜਿਹੜੇ ਇਹਨਾਂ ਤੇ ਇਹ ਘਾਣ ਕਰਦੇ ਪਏ ਆ। ਅਸੀਂ ਇਹਨਾਂ ਨੂੰ ਆਪਣੇ ਹੱਕ ਨਹੀਂ ਦਵਾਉਣ ਦੇਵਾਂਗੇ, ਅਸੀਂ ਆਪਣੇ ਹੱਕ ਲੈ ਕੇ ਰਹਾਂਗੇ। ਸਾਡੀ ਇਹੀ ਇਹਨਾਂ ਨੂੰ ਬਾਰ-ਬਾਰ ਚੇਤਾਵਨੀ ਆ। ਅਸੀਂ ਹੋਰ ਸੰਘਰਸ਼ ਨੂੰ ਇੰਨਾ ਕੁ ਤੇਜ਼ ਕਰ ਦੇਵਾਂਗੇ ਵੀ ਇਹ ਆਉਣ ਵਾਲਾ ਸਮਾਂ ਹੀ ਇਹਨਾਂ ਨੂੰ ਦੱਸੂਗਾ।
ਇਹ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਿਵੇਂ ਲੱਗ ਰਿਹਾ ਸਰਕਾਰ ਦਾ ਰੋਕਾ, ਜਿਵੇਂ ਕੱਲ ਵੀ ਮੀਟਿੰਗ ਜਾਰੀ ਆ, ਤੇ ਤੁਹਾਡਾ ਕੀ ਕਹਿਣਾ? ਤੇ ਦੂਜੇ ਪਾਸੇ ਜੇ ਗੱਲ ਕਰ ਲਈਏ ਤੇ ਟਰੈਕਟਰ ਰੈਲੀ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਇਹ ਟਰੈਕਟਰ ਰੈਲੀ ਹੁਣ ਅਸੀਂ ਪਹਿਲਾਂ ਮੀਟਿੰਗ ਰੱਖੀ ਸੀ 29 ਤਰੀਕ ਦੀ ਤੇ ਦੂਸਰੀ ਆਪਣੀ ਰੈਲੀ ਰੱਖੀ ਸੀ 30 ਤਰੀਕ ਦੀ। ਇਹਨੇ ਕੀ ਕੀਤਾ, ਉਹੀ ਸਾਡੀ ਜਦੋਂ ਦੇਖਿਆ ਵੀ ਹੁਣ ਇਹਨੇ ਟਰੈਕਟਰ ਮਾਰਚ ਕੱਢਣਾ ਆ, ਇਹਨੇ ਉਹੀ ਮੀਟਿੰਗ 30 ਤਰੀਕ ਨੂੰ ਰੱਖ ਦਿੱਤੀ। ਇਹ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ, ਸਾਡੀ ਤਾਂ ਟਰੈਕਟਰ ਰੈਲੀ ਨਿਕਲੂਗੀ ਜੇ ਤੁਸੀਂ ਆਪਣੇ ਕਾਲੇ ਕਾਨੂੰਨ ਨਹੀਂ ਵਾਪਸ ਲਵਾਂਗੇ।
ਸਾਹਿਬੇ ਕਮਾਲ ਜੀ ਜਦੋਂ ਮਾਧੋ ਲਕਸ਼ਮਣ ਦੇਵ ਤੋਂ ਮਾਧੋ ਦਾਸ ਜੀ ਬਣੇ ਸੀ, ਮਾਧੋ ਦਾਸ ਤੋਂ ਫਿਰ ਬੰਦਾ ਸਿੰਘ ਬਹਾਦਰ ਜੀ ਬਣੇ ਸੀਗੇ। ਉਹਨਾਂ ਦੇ ਥੜੇ ਤੇ ਆ ਕੇ ਬੈਠੇ ਸੀਗੇ। ਤੇ ਉਹਨਾਂ ਨੇ ਕਿਹਾ ਸੀਗਾ ਵੀ ਜਾਂ ਤੂੰ ਮੇਰੇ ਵੱਲ ਹੈ ਜਾਂ ਕੋ ਮਸ਼ੰਦਾ, ਮੈਂ ਸਭ ਕੁਝ ਤੁਝਕੋ ਸੌਂਪਿਆ ਜਾਂ ਤੇਰਾ ਬੰਦਾ। ਅੱਜ ਉਹ ਮੌਕਾ ਆਊਗਾ ਕਿ ਮੋਦੀ ਸਰਕਾਰ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਜਾਊਗੀ, ਕੋਈ ਸੂਰਮਾ ਆਊਗਾ ਆਪਣੇ ਪੰਜਾਬ ਦੇ ਵਿੱਚ?
ਹਾਂਜੀ, ਆਹੋ, ਇਹ ਇਨੀ ਸੂਰਮੇ ਪੈਦਾ ਕਰ ਦੇਣੇ ਆ। ਜੇ ਹੁਣ ਇਹ ਨਹੀਂ ਮੰਨ ਰਹੇ, ਇਹ ਨਾ ਇਹੀ ਸੂਰਮੇ ਹੀ ਹੋਣਗੇ ਜਿਹੜੇ ਕਿ ਬੰਦਾ ਸਿੰਘ ਬਹਾਦਰ ਵਾਂਗਰ ਫੇਰ ਇੱਟ ਨਾਲ ਇੱਟ ਖੜਕਾਉਣਗੇ।
ਜਿੱਥੇ ਉਹਨਾਂ
ਅਸੀਂ ਤਾਂ ਇਹਨਾਂ ਨੂੰ ਇਹੀ ਕਹਿੰਦੇ ਆ ਵੀ ਤੁਸੀਂ ਇਹ ਜਿਹੜਾ ਆ ਕਾਨੂੰਨ ਆ ਵੀ ਆਪਣੇ ਵਾਪਸ ਲੈ ਲਓ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਬਹੁਤ ਜ਼ਿਆਦਾ ਹੀ ਸਮਾਂ ਇੰਨਾ ਕੁ ਖਤਰਨਾਕ ਹੋ ਜਾਊਗਾ ਤੇ ਫੇਰ ਤਾਂ ਇੱਟ ਨਾਲ ਇੱਟ ਖੜਕਣ ਵਾਲਾ ਕੰਮ ਹੋ ਹੀ ਜਾਣਾ ਹੈ।
ਜੇ ਟੈਰਰਿਸਟ ਦੇ ਮਾਮਲੇ 'ਚ ਗੱਲ ਕਰ ਲਈਏ ਤੇ ਅਸੀਂ ਹੋਰ ਵੀ ਜਾਣਦੇ ਅੱਗੇ ਵੀ ਟੈਰਰਿਸਟ ਦੇ ਮਾਮਲੇ 'ਚ ਤੁਸੀਂ ਤੱਕੀ ਫੜੀ ਹੋਈ ਆ, ਇਸ ਦੇ ਬਾਰੇ ਤੁਸੀਂ ਮੀਡੀਆ ਨੂੰ ਉਜਾਗਰ ਕਰੋ, ਕੀ ਕਹਿਣਾ ਚਾਹੁੰਦੇ ਹੋ ਸਿੱਧੇ ਤੌਰ ਤੇ?
ਹਾਂ, ਇਸ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਕਿਸਾਨ ਹੈ ਉਹ ਅੰਨਦਾਤਾ ਹੁੰਦਾ ਹੈ। ਕਿਸਾਨਾਂ ਨੂੰ ਗਲਤ ਤਰੀਕੇ ਨਾਲ ਉਹਨਾਂ ਨੇ ਟੈਰਰਿਸਟ ਕਿਹਾ ਹੈ। ਅਸੀਂ ਕੋਈ ਆਤੰਕਵਾਦੀ ਨਹੀਂ ਹੈਗੇ, ਅਸੀਂ ਕਿਸਾਨ ਆ। ਸਾਨੂੰ ਮਾਣ ਹੈ ਕਿ ਮੈਂ ਕਿਸਾਨ ਦੀ ਧੀ ਹਾਂ।
ਤੁਹਾਨੂੰ ਮਾਣ ਤਾਂ ਜ਼ਰੂਰ ਆ, ਪਰ ਕੱਲ ਦੇਖਿਆ ਵੀ ਇੱਕ ਕਿਸਾਨ ਦੀ ਡੈਥ ਹੋ ਚੁੱਕੀ ਆ। ਕੱਲ ਦੀ ਇੱਕ ਸੂਚਨਾ ਵਾ, ਬਟਾਲੇ ਦੇ ਵਿੱਚ ਕਿਸਾਨ ਸੰਘਰਸ਼ ਦੇ ਵਿੱਚ ਸਾਰਾ ਪਰਿਵਾਰ ਗਿਆ, ਉੱਥੇ ਉਹ ਮਾਤਾ ਬਜ਼ੁਰਗ ਸੀਗੇ, ਉਹਨਾਂ ਦੇ ਹੱਥ ਟੋਕੇ 'ਚ ਆ ਗਿਆ। ਉਹਨਾਂ ਖਾਤਰ ਕਿਤੇ ਨਾ ਕਿਤੇ ਬਹੁਤ ਅੱਡੇ ਪੱਧਰ ਤੇ ਜਿਹੜੇ ਲੋਕੀ ਘਰੋਂ ਬੇਘਰ ਹੋ ਗਏ ਆ, ਕੰਮ ਕਾਰ ਨਹੀਂ ਕਰ ਸਕਦੇ, ਉਹਨਾਂ ਦੀ ਜਗ੍ਹਾ ਤੇ ਬਜ਼ੁਰਗਾਂ ਨੂੰ ਕੰਮ ਕਰਨਾ ਪੈ ਰਿਹਾ। ਕੀ ਉਹ ਟੈਰਰਿਸਟ ਆ ਜੇ ਆਪਣਾ ਕੰਮ ਹੀ ਕਰਦੇ ਆ?
ਨਹੀਂ, ਉਹ ਕੋਈ ਟੈਰਰਿਸਟ ਨਹੀਂ ਹੈਗੇ। ਉਹਨਾਂ ਨੂੰ ਸਾਨੂੰ ਆਪਣੇ ਹੱਕ ਚਾਹੀਦੇ ਆ। ਅਸੀਂ
ਨਹੀਂ, ਉਹਨਾਂ ਦਾ ਹੱਥ ਵੀ ਵੱਢਿਆ ਗਿਆ ਮਾਤਾ ਜੀ ਦਾ, ਤੁਹਾਨੂੰ ਪਤਾ ਹੋਣਾ ਤੁਹਾਨੂੰ ਮੀਡੀਆ ਦੇ ਵਿੱਚ।
ਹਾਂਜੀ, ਉਹਨਾਂ ਦਾ ਹੱਥ ਵੱਢਿਆ ਗਿਆ, ਬਟ ਉਹ ਆਪਣੇ ਹੱਕ ਲੈਣ ਦੇ ਲਈ ਉੱਥੇ ਬੈਠੇ ਆ। ਉਹਨਾਂ ਨੂੰ ਕੋਈ ਸ਼ੌਕ ਨਹੀਂ ਆ ਉੱਥੇ ਬੈਠਣ ਦਾ।
ਮਗਰੋਂ ਉਹਨਾਂ ਦਾ ਪਰਿਵਾਰ ਵੀ ਅਸਤ ਵਿਅਸਤ ਹੋ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਉਸ ਬਾਰੇ
ਉਸ ਬਾਰੇ ਮੋਦੀ ਜੀ ਨੂੰ
ਮੋਦੀ ਨੇ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜਿਹੜੇ ਛੋਟੇ ਛੋਟੇ ਬੱਚੇ ਲੋਕ ਬੈਠੇ ਆ, ਕਿੰਨੀਆਂ ਜਾਨਾਂ ਚਲੀ ਗਈਆਂ ਕਿਸਾਨਾਂ ਦੀਆਂ, ਉਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਇਸ ਬਾਰੇ ਮੋਦੀ ਜੀ ਨੂੰ। ਆਹ ਜਿਹੜੇ ਕਾਲੇ ਕਾਨੂੰਨ ਆ, ਵਾਪਸ ਲੈਣੇ ਚਾਹੀਦੇ ਆ।
ਲਗਭਗ 35 ਤੋਂ 40 ਦੇ ਵਿੱਚ ਜਿਹੜੇ ਅੰਕੜੇ ਆ, ਇਹ ਸਾਹਮਣੇ ਆਏ ਆ ਵੀ ਸ਼ਹਾਦਤ ਪ੍ਰਾਪਤ ਕੀਤੀ ਆ। ਕੱਲ ਦੀ ਜੇ ਗੱਲ ਕਰ ਲਈਏ ਤੇ ਪੰਜਾਬ ਦਾ ਜਿਹੜਾ ਸਿੰਗਰ ਆ ਬੱਬੂ ਮਾਨ, ਉਹਨੇ 50-50 ਹਜ਼ਾਰ ਰੁਪਏ ਦੀ ਮਦਦ ਕੀਤੀ ਆ। ਜਿਹੜੇ ਸ਼ਹੀਦ ਹੋਏ ਪਰਿਵਾਰ ਆ, ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰਾਹਤ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ।
ਇੱਕ ਮਿੰਟ ਰੁਕੋ ਜੀ।
ਉਹਨਾਂ ਬਾਰੇ ਕੀ ਕਹੋਗੇ? ਸਾਡੇ ਪੰਜਾਬ ਦੇ ਸਿੰਗਰ ਆ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਉਹਨਾਂ ਨੇ ਬਹੁਤ ਵਧੀਆ ਉਹਨਾਂ ਨੇ ਗੱਲ ਕੀਤੀ, ਜਿਨ੍ਹਾਂ ਨੂੰ ਉਹਨਾਂ ਨੇ ਸਹਾਇਤਾ ਦਿੱਤੀ ਆ, ਉਹਨਾਂ ਨੇ
ਕਿਸਾਨ ਆ, ਕਿਸਾਨਾਂ ਦੀ ਹੈਲਪ ਕਰਦੇ।
ਕਿਸਾਨ, ਉਹ ਕਿਸਾਨ ਆ, ਕਿਸਾਨਾਂ ਦੀ ਹੈਲਪ ਤਾਂ ਕਰਨੀ ਚਾਹੀਦੀ ਆ ਉਹਨਾਂ ਨੂੰ।
ਉਹਦੇ ਨਾਲ ਹੀ ਜੇ ਚੱਲ ਜੀਏ, ਗੁਰਦਾਸ ਮਾਨ ਦੀ ਜੇ ਗੱਲ ਕਰ ਲਈਏ, ਉਹਨਾਂ ਨੇ ਕਿਹਾ ਵਾ ਕਿਸਾਨ ਹੈ ਤਾਂ ਹਿੰਦੁਸਤਾਨ ਹੈ। ਉਸ ਬਾਰੇ ਤੁਹਾਡਾ ਕੀ? ਤੁਸੀਂ ਕੁਝ ਕਹਿਣਾ ਚਾਹੋਗੇ? ਹਾਂਜੀ। ਕਿਸਾਨ ਹੈ ਤਾਂ ਹਿੰਦੁਸਤਾਨ ਹੈ।
ਹਾਂਜੀ, ਕਿਸਾਨ ਹੋਊਗੇ ਤਾਂ ਹੀ ਜਿਹੜਾ ਫੂਡ ਹੈ ਉਹ ਬਣੂਗਾ। ਜੇ ਕਿਸਾਨ ਹੀ ਖੇਤੀ ਛੱਡ ਦੂਗੇ ਤੇ ਜਿਹੜੇ ਹੋਰ ਲੋਕ ਆ, ਉਹ ਸਾਰੇ ਭੁੱਖੇ ਮਰੂਗੇ। No farming, no food, no future, ਫਿਰ ਤਾਂ ਫਿਊਚਰ ਵੀ ਨਹੀਂ ਹੋਊਗਾ।
ਤੁਸੀਂ ਆਉਣ ਵਾਲੇ ਸਮੇਂ ਜਿਹੜੇ ਨਵੇਂ ਸਾਲ ਦੇ ਵਿੱਚ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਕਿਸਾਨ ਨੂੰ ਜਿਹੜੇ ਕਾਲੇ ਕਾਨੂੰਨ ਆ, ਵਾਪਸ ਲੈਣੇ ਚਾਹੀਦੇ, ਇਹਨਾਂ ਨੂੰ ਰੱਦ ਕਰਨਾ ਚਾਹੀਦਾ ਹੈ ਤੇ ਜਿਹੜੇ ਲੋਕ ਆ, ਆਪਣੇ ਘਰ ਨੂੰ ਵਾਪਸ ਆ ਜਾਣ, ਨਵੇਂ ਸਾਲ ਆਪਣੇ ਘਰ ਆ ਕੇ ਮਨਾਉਣ, ਵਾਪਸ ਆ ਜਾਣ।
ਸਾਰੇ ਆ ਕੇ।
ਸਾਰੇ ਆਪਣੇ ਘਰ ਨੂੰ ਆ ਜਾਣ।
ਧੰਨਵਾਦ।
ਇੱਕ ਵਾਰ ਨਾਰਾ ਲਾ ਦਿਓ।